ਸਵਾਗਤ ਹੈ ਜੀ ਆਪਣੇ ਚੈਨਲ ਸਨਕੀ ਘੁਮੱਕੜੀ 'ਚ। ਆਪਾਂ ਜੀ ਇਸ ਸਮੇਂ ਸਮਾਣਾ ਭਵਾਨੀਗੜ੍ਹ ਸੜਕ 'ਤੇ ਅਤੇ ਆਪਾਂ ਚੱਲੇ ਹਾਂ ਜੀ ਪਿੰਡ ਬੰਮਣਾ, ਜੋ ਸਮਾਣੇ ਤੋਂ ਅੱਠ ਤੋਂ ਦਸ ਕਿਲੋਮੀਟਰ ਦੂਰ ਹੈ। ਆ ਗਿਆ ਜੀ ਪਿੰਡ ਦਾ ਮੇਨ ਦਰਵਾਜ਼ਾ, ਗੇਟ। ਸਾਹਮਣੇ ਇੱਕ ਟਾਵਰ ਵੀ ਦਿਖ ਰਿਹਾ ਹੈ। ਆਪਾਂ ਗੇਟ ਦੇ ਅੰਦਰ ਹੋ ਗਏ ਜੀ ਅਤੇ ਇੱਧਰ ਸਾਈਡ 'ਤੇ ਆਪਣੇ ਆ ਗਈ ਜੀ ਸਰਕਾਰੀ ਡਿਸਪੈਂਸਰੀ ਅਤੇ ਪਿੰਡ ਪਿੱਛੇ ਟਾਵਰ ਆ ਗਿਆ ਜੀ ਅਤੇ ਆਪਾਂ ਹੁਣ ਪਿੰਡ 'ਚ ਐਂਟਰ ਹੋ ਗਏ। ਦੇਖੋ ਪਿੰਡ ਦੀਆਂ ਸੜਕਾਂ, ਪਿੰਡ ਦੇ ਕਿਸਾਨ ਭਰਾ ਆਪਣੇ ਆਪਣੇ ਖੇਤਾਂ ਨੂੰ ਕੰਮ 'ਤੇ ਜਾ ਰਹੇ ਨੇ। ਦੇਖੋ ਸਾਫ ਸੁਥਰੀਆਂ ਸੜਕਾਂ, ਸਾਈਡਾਂ 'ਤੇ ਲੋਕਿੰਗ ਟਾਇਲ ਵੀ ਲੱਗੀ ਹੈ। ਪੁਰਾਣੀ ਕਹਾਵਤ ਹੈ, ਕਹਿੰਦੇ ਜੀ ਪਿੰਡ ਦੀਆਂ ਸੜਕਾਂ ਦੇਖ ਕੇ ਪਿੰਡ ਦਾ ਪਤਾ ਲੱਗ ਜਾਂਦਾ ਹੈ, ਜਾਂ ਕਹਿੰਦੇ ਪਿੰਡ ਦੇ ਗੁਹਾਰਿਆਂ ਤੋਂ ਪਿੰਡ ਦੀ ਪਛਾਣ ਆ ਜਾਂਦੀ ਹੈ। ਇਹ ਜਾ ਰਿਹਾ ਜੀ ਇੱਕ ਬਲਦ ਰੇੜਾ, ਇਹਨੂੰ ਬੁੱਗੀ ਵੀ ਕਹਿ ਦਿੰਦੇ ਨੇ। ਆ ਪਿੰਡ ਦਾ ਇੱਕ ਸਰਕਾਰੀ ਸਕੂਲ, ਬਹੁਤ ਸੋਹਣਾ ਗੇਟ, ਬਹੁਤ ਸੋਹਣਾ ਲੱਗ ਰਿਹਾ ਗੇਟ ਜੀ। ਤਾਂ ਆਪਾਂ ਗੱਲ ਕਰ ਰਹੇ ਸੀ ਬੁੱਗੀ ਰੇੜਾ, ਇਹ ਪਿੰਡਾਂ 'ਚ ਖੇਤਾਂ 'ਚੋਂ ਪੱਠੇ ਲਿਆਉਣ ਵਾਸਤੇ ਵਰਤਿਆ ਜਾਂਦਾ ਜਾਂ ਘਰ ਦੇ ਹੋਰ ਕੰਮ ਕਾਰਾਂ ਵਾਸਤੇ ਇਹਦੀ ਵਰਤੋਂ ਵਾਸ ਲਈ ਜਾਂਦੀ ਹੈ। ਦੇਖੋ ਪਿੰਡ ਦੀ ਸੜਕ, ਆਪਾਂ ਪਿੰਡ ਦੇ ਇੱਕ ਘੁਮੱਕੜੀ ਕਰਾਂਗੇ ਬਾਹਰ ਦੀ, ਪਰ ਉਹ ਭਾਈ ਰਸਤਾ ਛੱਡ ਦਿਓ, ਸੜਕ ਦੇ ਵਿਚਾਲੇ ਲਾ ਤਾ ਜਾਮ। ਇਹ ਕੋਈ ਸਮਾਨ ਸਮੂਨ ਵੇਚਣ ਵਾਲੇ ਆਉਂਦੇ ਨੇ ਪਿੰਡਾਂ 'ਚ, ਸਬਜ਼ੀ ਜਾਂ ਕੋਈ ਫਰੂਟ। ਇਹ ਫਿਰ ਹੋਕਾ ਦਿੰਦੇ, ਜਿੱਥੇ ਦਿਲ ਕਰਿਆ ਉੱਥੇ ਖੜ੍ਹਾ ਤੀ। ਇਹ ਆਪਾਂ ਪਿੰਡ ਦੇ ਬਾਹਰ ਬਾਹਰ ਦੀ ਹੋ ਗਏ। ਉਹ ਦੇਖੋ ਜੀ ਸਾਹਮਣੇ ਇੱਕ ਸਾਨੂੰ ਦਰਵਾਜ਼ਾ ਦਿਖ ਰਿਹਾ ਜੀ ਬਹੁਤ ਵੱਡਾ। ਇਹ ਪੁਰਾਣੇ ਦਰਵਾਜ਼ੇ ਨੇ, ਇਹ ਦੇਸ਼ ਦੀ ਵੰਡ ਤੋਂ ਪਹਿਲਾਂ ਦੇ ਨੇ। ਇਹ ਭਾਈ ਇੰਨੇ ਬੰਦੇ ਇਕੱਠੇ ਹੋਏ ਨੇ, ਦੇਖ ਇੱਕ ਵਾਰੀ ਦੇਖ ਲੈਂਦੇ ਹਾਂ ਬਾਈ ਕੀ ਗੱਲ ਹੋ ਗਈ। ਅੱਛਾ, ਇਹ ਤਾਂ ਕੋਈ ਭਾਈ ਕੋਈ ਪ੍ਰੋਗਰਾਮ ਹੈ, ਸਮਾਗਮ, ਉਹਦੇ ਵਾਸਤੇ ਕੋਈ ਭੋਗ ਜਾਂ ਕੋਈ ਫੰਕਸ਼ਨ ਹੈ ਜੀ ਛੋਟਾ ਜਿਹਾ ਕੋਈ। ਆਪਾਂ ਪਹਿਲਾਂ ਪਿੰਡ ਦੀਆਂ ਗਲੀਆਂ ਦੇਖ ਲਈਏ, ਆਪਾਂ ਦੁਬਾਰਾ ਘੁੰਮ ਕੇ ਫਿਰ ਇਸੇ ਜਗ੍ਹਾ 'ਤੇ ਫਿਰ ਆਵਾਂਗੇ ਜੀ, ਦਰਵਾਜ਼ੇ ਵਿੱਚ ਦੀ ਜ਼ਰੂਰ ਲੰਘਾਂਗੇ। ਦੇਖੋ ਪਿੰਡ ਦੀ ਸਾਫ ਸਫਾਈ, ਪਿੰਡ ਦੇ ਮਕਾਨ ਦੇਖੋ ਜੀ ਕਿਆ ਸੋਹਣੇ ਨੇ ਜੀ। ਸ਼ਹਿਰਾਂ 'ਚ ਵੀ ਇਹੋ ਜਿਹੇ ਮਕਾਨ ਘੱਟ ਦੇਖਣ ਨੂੰ ਮਿਲਦੇ ਨੇ, ਨਾਲ ਨਾਲ ਪੁਰਾਣੇ ਮਕਾਨ ਵੀ ਹੈਗੇ ਨੇ। ਇਹ ਪਿੰਡ ਆਜ਼ਾਦੀ ਤੋਂ ਪਹਿਲਾਂ ਦਾ ਹੈ ਜੀ, ਪੁਰਾਣਾ ਪਿੰਡ ਹੈ ਬਹੁਤ। ਹਜੇ ਵੀ ਬਹੁਤ ਸਾਰੇ ਮਕਾਨ ਇੱਥੇ ਪੁਰਾਣੇ ਖੜ੍ਹੇ ਨੇ। ਪਿੰਡ ਦੇ ਬਜ਼ੁਰਗ ਸੜਕਾਂ 'ਤੇ ਬੈਠੇ ਨੇ ਜੀ। ਇਹ ਇੱਥੇ ਸੱਥ ਦਰਖਤ ਥੱਲੇ ਇੱਕ ਦਰਵਾਜ਼ਾ ਆਪਾਂ ਨੂੰ ਹੋਰ ਮਿਲ ਗਿਆ ਜੀ। ਆਪਾਂ ਇਹ ਦਰਵਾਜ਼ਾ ਵੀ ਜ਼ਰੂਰ ਦੇਖਾਂਗੇ, ਦਰਵਾਜ਼ੇ ਦੇ ਅੰਦਰ ਦੀ ਐਂਟਰ ਕਰਾਂਗੇ। ਇਹ ਸਾਈਡ 'ਤੇ ਕੁਝ ਪੂਜਨੀਕ ਸਥਾਨ ਬਣੇ ਹੋਏ ਨੇ। ਦੇਖੋ ਹਜੇ ਵੀ ਬੁਲੰਦ ਖੜ੍ਹਿਆ ਦਰਵਾਜ਼ਾ ਜੀ। ਇਹ ਉਮਰ ਦਾ ਅੰਦਾਜ਼ਾ ਲਾ ਸਕਦੇ ਹੋ, ਆਜ਼ਾਦੀ ਤੋਂ ਪਹਿਲਾਂ ਦਾ ਹੈ। ਸੱਤਰ ਸਾਲ ਆਜ਼ਾਦ ਹੋਏ ਨੂੰ ਹੋ ਗਏ, ਉਸ ਤੋਂ ਪਹਿਲਾਂ ਦਾ ਹੀ ਨੇ ਜੀ। ਅਤੇ ਪਿੰਡ ਦੀਆਂ ਤੰਗ ਗਲੀਆਂ 'ਚ ਆਪਾਂ ਆ ਗਏ ਜੀ। ਆਰ ਸੀ ਸੀ ਜਾਂ ਸੀਮਿੰਟਡ ਗਲੀਆਂ ਨੇ ਪੱਕੀਆਂ।
ਦੇਖੋ, ਪੱਕੀਆਂ ਗਲੀਆਂ 'ਚ ਹੁੰਦੇ ਹੋਏ ਆਪਾਂ ਆ ਗਏ ਲੋਕਿੰਗ ਟਾਈਲਾਂ ਵਾਲੀ ਗਲੀ 'ਚ। ਕਿਤੇ ਜਗ੍ਹਾ ਖੁੱਲ੍ਹ ਜਾਂਦੀ ਹੈ, ਕਿਤੇ ਭੀੜੀ ਹੋ ਜਾਂਦੀ ਹੈ। ਪਿੰਡਾਂ ਦੀਆਂ ਗਲੀਆਂ ਇਹੋ ਜਿਹੀਆਂ ਹੁੰਦੀਆਂ ਨੇ ਜੀ। ਪਿੰਡਾਂ 'ਚ ਹਜੇ ਵੀ ਪੁਰਾਣੇ ਮਕਾਨ ਖੜ੍ਹੇ ਨੇ, ਜਿਵੇਂ ਹਵੇਲੀ ਟਾਈਪ ਲਾ ਲਓ ਜਾਂ ਕਿਲ੍ਹਾ ਟਾਈਪ ਲਾ ਲਓ, ਉਹ ਵੀ ਆਪਾਂ ਜ਼ਰੂਰ ਦੇਖਾਂਗੇ। ਕਿਤੇ ਕਿਤੇ ਵਿਰਲੇ ਵਿਰਲੇ ਮਕਾਨ ਪਏ ਨੇ, ਕੁਛ ਤਾਂ ਲੋਕਾਂ ਨੇ ਢਾਹ ਕੇ ਦੁਬਾਰਾ ਨਵੇਂ ਬਣਾ ਤੇ ਨੇ। ਆਹ ਆ ਗਈ ਪਿੰਡ ਦੀ ਇੱਕ ਫਿਰ ਪੱਕੀ ਸੜਕ 'ਤੇ ਆਪਾਂ ਚੜ੍ਹ ਗਏ ਜੀ। ਘੁੰਮਦੇ ਘੁਮਾਉਂਦੇ ਪਿੰਡ ਦੀਆਂ ਗਲੀਆਂ ਵੀ ਦੇਖਾਂਗੇ ਅਤੇ ਸੜਕਾਂ ਵੀ ਦੇਖਾਂਗੇ। ਜਿੱਥੇ ਤੱਕ ਆਪਣਾ ਬਾਈਕ ਜਾਏਗੀ, ਉੱਥੇ ਤੱਕ ਜ਼ਰੂਰ ਜਾਵਾਂਗੇ ਜੀ। ਬਰੀਕ ਭੜੀਆਂ ਤੰਗ ਗਲੀਆਂ 'ਚੋਂ ਵੀ ਆਪਾਂ ਘੁੰਮਦੇ ਘੁਮਾਉਂਦੇ ਜਿੰਨਾ ਕੁ ਆਪਣੇ ਤੋਂ ਪਿੰਡ ਕਵਰ ਹੋ ਸਕੇਗਾ ਕਰਾਂਗੇ। ਮੈਨੂੰ ਲੱਗਦਾ ਆਪਾਂ ਗਲਤ ਰਸਤੇ ਆ ਗਏ ਜੀ ਕਿਤੇ। ਹਾਂ, ਉਹੀ ਕੰਮ ਹੋਇਆ ਜੀ। ਦੇਖੋ, ਰਸਤਾ ਇੱਥੋਂ ਬੰਦ ਹੈ ਜੀ। ਚੰਗਾ ਜੀ, ਯੂ ਟਰਨ ਲੈ ਲੈਂਦੇ ਹਾਂ ਜੀ। ਆਪਾਂ ਯੂ ਟਰਨ ਲੈ ਕੇ ਫਿਰ ਵਾਪਸ ਹੋ ਗਏ ਜੀ। ਇਸੇ ਗਲੀ 'ਚ ਫਿਰ ਵਾਪਸ ਜਾ ਕੇ ਕੋਈ ਹੋਰ ਰਸਤਾ ਲੱਭਾਂਗੇ ਜੀ। ਜਿੰਨਾ ਕੁ ਪਿੰਡ ਦਿਖਾ ਸਕਦੇ ਹਾਂ, ਦਿਖਾਵਾਂਗੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਆਪਣੇ ਮਿੱਤਰ ਨੂੰ ਵੀ ਮਿਲਾਂਗੇ, ਲੱਸੀ ਪਾਣੀ ਪੀ ਕੇ ਫਿਰ ਅਗਲੇ ਪਿੰਡ ਚੱਲਾਂਗੇ। ਤਾਂ ਆਪਾਂ ਜੀ ਪਿੰਡ ਤੋਂ ਫਿਰ ਹੁਣ ਆ ਗਏ ਜੀ ਸੜਕ 'ਤੇ। ਇੱਥੋਂ ਘੁੰਮਦੇ ਘੁਮਾਉਂਦੇ ਆਪਾਂ ਹੋਰ ਪਾਸੇ ਨੂੰ ਤੁਰਦੇ ਹਾਂ। ਦੇਖੋ ਜੀ ਪਿੰਡ, ਵਾਹ ਜੀ ਵਾਹ। ਜਿੰਨੇ ਕੁ ਸਾਡੇ ਪਿੰਡ ਵਾਲੇ ਮਿੱਤਰ ਹਨ, ਸਾਡੇ ਨਾਲ ਜੁੜਨ, ਅਸੀਂ ਵੱਖ ਵੱਖ ਪਿੰਡਾਂ ਦੀਆਂ ਦਿਖਾਵਾਂਗੇ। ਆਪਾਂ ਆ ਗਏ ਜੀ ਉਸੇ ਦਰਵਾਜ਼ੇ 'ਚ। ਲਓ ਜੀ, ਬਜ਼ੁਰਗ ਵੀ ਆਪਣੇ ਜਾ ਰਹੇ ਨੇ ਪਿੰਡ ਦੇ ਜੀ। ਆ ਗਿਆ ਜੀ, ਦੇਖੋ ਆ ਗਿਆ ਜੀ ਦਰਵਾਜ਼ਾ ਉਹੀ। ਹੁਣ ਆਪਾਂ ਚੱਲਾਂਗੇ ਜੀ ਅਗਲੀ ਰੂਟ 'ਤੇ। ਇਹ ਪਿੰਡ ਦੀ ਫਿਰਨੀ ਹੈ ਜੀ। ਇਹ ਬਾਹਰੋਂ ਬਾਹਰੋਂ ਆਪਾਂ ਗੇੜਾ ਖਾ ਕੇ ਜਾਵਾਂਗੇ। ਗੁਰਦੁਆਰਾ ਸਾਹਿਬ ਸਾਹਮਣੇ, ਗੁਰਦੁਆਰਾ ਸਾਹਿਬ ਦੀ ਦਿਖ ਰਹੀ ਹੈ ਇਮਾਰਤ ਜੀ, ਬਹੁਤ ਸੋਹਣੀ ਜੀ, ਚਿੱਟੀਆਂ ਟਾਈਲਾਂ। ਇਹ ਆਪਾਂ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਆ ਗਏ। ਉਹ ਪਹਿਲਾਂ ਉੱਧਰਲਾ ਪਾਸਾ ਗੇਟ ਤੋਂ ਅੰਦਰ ਆਏ ਸੀ, ਉਹ ਫਰੰਟ ਸੀ, ਇਹ ਪਿਛਲਾ ਪਾਸਾ ਆ ਗਿਆ। ਹੁਣ ਆਪਾਂ ਇੱਥੋਂ ਇੱਕ ਬਿਲਕੁਲ ਤੰਗ ਗਲੀ 'ਚੋਂ ਜਾਵਾਂਗੇ, ਜਿਹਦੇ 'ਚੋਂ ਪੂਰਾ ਪੂਰਾ ਰਸਤਾ ਹੈ ਜੀ। ਇਹਨਾਂ ਗਲੀਆਂ 'ਚ ਹਰੇਕ ਬੰਦਾ ਨਹੀਂ ਜਾਂਦਾ ਜੀ, ਜਿਹਨੂੰ ਇਹਦੇ ਬਾਰੇ ਤਜਰਬਾ ਹੈ ਉਹੀ ਜਾਊਗਾ ਜੀ। ਇੱਥੋਂ ਆਪਾਂ ਚੱਲਾਂਗੇ ਜੀ ਸਾਡੇ ਮਿੱਤਰ ਭਰਪੂਰ ਸਿੰਘ ਦੇ ਘਰ। ਉੱਥੇ ਜਾ ਕੇ ਆਪਾਂ ਲੱਸੀ ਪੀਣੀ ਹੈ ਜੀ। ਆਹ ਦੇਖੋ ਜੀ ਗਲੀਆਂ, ਪਿੰਡ ਦੀ ਪੂਰੀ ਘੁੰਮੱਕੜੀ ਹੋ ਗਈ ਜੀ। ਘੁੰਮਦੇ ਘੁਮਾਉਂਦੇ ਜੀ ਆ ਗਿਆ ਜੀ। ਹਾਈਵੇ ਤੋਂ ਉਤਰਦਾ ਹੋਇਆ ਫਿਰ ਰੋਡ ਇੱਧਰ ਨੂੰ ਆ ਜਾਂਦੇ ਹਾਂ ਅਤੇ ਆਹ ਸਾਹਮਣੇ ਆਪਣੇ ਮਿਸਤਰੀ ਜੀ ਬਨੇਰਾ ਬਣਾਉਣ ਲੱਗੇ ਹੋਏ ਨੇ ਜੀ, ਪਲਸਤਰ ਕਰ ਰਹੇ ਨੇ। ਲਓ ਜੀ, ਆਪਾਂ ਪਹੁੰਚ ਗਏ ਜੀ ਭਰਪੂਰ ਸਿੰਘ ਭੂਰਾ ਜੀ ਦੇ ਘਰ। ਇੱਥੇ ਲੱਸੀ ਪੀ ਕੇ ਆਪਾਂ ਫਿਰ ਚਾਲੇ ਪਾਉਂਦੇ ਹਾਂ। ਲਓ ਜੀ, ਲੱਸੀ ਤੋਂ ਬਾਅਦ ਆਪਾਂ ਫਿਰ ਚਾਲੇ ਪਾ ਤੇ। ਹੋਰ ਬਾਈ ਜੀ ਠੀਕ ਹੋ? ਹਾਂਜੀ, ਵਾਹ ਜੀ ਵਾਹ, ਕਿਆ ਦੇਖਤੇ ਹੋ। ਲਓ ਜੀ, ਆਹ ਦੋ ਕੁੱਤਿਓ ਭਾਈ, ਤੁਸੀਂ ਕਿਉਂ ਭੱਜਦੇ ਹੋ? ਅਸੀਂ ਕੁਛ ਨਹੀਂ ਕਹਿ ਸਕਦੇ। ਲਓ ਜੀ, ਹੁਣ ਆਪਾਂ ਨਿਕਲਾਂਗੇ ਪਿੰਡ ਤੋਂ ਬਾਹਰ, ਅਗਲੇ ਪਿੰਡ ਨੂੰ ਜਾਣ ਦਾ ਰਸਤਾ ਲੱਭਾਂਗੇ। ਕੋਈ ਸ਼ਾਇਦ ਇੱਥੇ ਪ੍ਰੋਗਰਾਮ ਹੈ, ਸਜਾਵਟ ਹੋਈ ਵੀ ਹੈ। ਇਹ ਪਿੰਡ ਦੀ ਜੀ ਕੋਈ ਪੂਜਾ ਦਾ ਸਥਾਨ ਹੈ ਜੀ। ਚਿੱਟੀਆਂ ਟਾਈਲਾਂ ਲਾ ਕੇ ਬਹੁਤ ਸੋਹਣਾ ਬਣਾਇਆ ਹੋਇਆ ਹੈ। ਅਤੇ ਆ ਗਈ ਖੁੱਲ੍ਹੀ ਜਗ੍ਹਾ ਦੇਖੋ, ਕਿਸੇ ਟਾਈਮ ਇੱਥੇ ਕੱਚਾ ਹੁੰਦਾ ਸੀ ਸਾਰਾ। ਸਾਹਮਣੇ ਦੇਖੋ ਜੀ, ਮੋਬਾਇਲ ਟਾਵਰ ਦਿਖ ਰਿਹਾ ਆਪਾਂ ਨੂੰ ਜੀ, ਜਿਹੜੇ ਆਪਣੇ ਨੇੜੇ ਤੇੜੇ ਪੰਜ ਸੱਤ ਕਿਲੋਮੀਟਰ ਤੱਕ ਦੀ ਰੇਂਜ ਦੇ ਵਿੱਚ ਮੋਬਾਇਲ ਨੈਟਵਰਕ ਇੱਥੋਂ ਛੱਡਿਆ ਜਾਂਦਾ ਹੈ ਜੀ। ਦੂਰੋਂ ਐਂ ਲੱਗਦਾ ਸੀ ਜਿਵੇਂ ਕੋਈ ਗੁਬਾਰਾ ਉੱਡ ਰਿਹਾ ਹੋਵੇ ਰੱਸੀ ਨਾਲ ਬੰਨ੍ਹ ਕੇ, ਨੇੜੇ ਆ ਕੇ ਪਤਾ ਲੱਗਦਾ ਮੋਬਾਇਲ ਟਾਵਰ ਹੈ ਜੀ। ਲਓ ਜੀ, ਆਪਾਂ ਆ ਗਏ ਜੀ ਪਿੰਡ ਦੀ ਫਿਰਨੀ 'ਤੇ। ਇਹਨੂੰ ਕਹਿੰਦੇ ਨੇ ਪਿੰਡ ਦੀ ਫਿਰਨੀ, ਜਿਹੜੀ ਇਹ ਪਿੰਡ ਦੇ ਪੂਰੇ ਚੱਕਰ ਖਾ ਜਾਂਦੀ ਹੈ। ਇਹ ਸਾਰੇ ਪਿੰਡ ਦਾ ਗੇੜਾ ਖਾ ਕੇ ਆਪਾਂ ਫਿਰਨੀ 'ਤੇ ਪਹੁੰਚ ਗਏ ਜੀ। ਇੱਥੇ ਆਹ ਦੇਖੋ ਜੀ, ਸਾਈਡ 'ਤੇ ਪਿੰਡ ਦੇ ਇਹਨੂੰ ਗਹਾਰੇ ਕਹਿੰਦੇ ਨੇ ਜੀ ਜਾਂ ਕੁਛ ਹੋਰ ਕਹਿੰਦੇ ਨੇ ਸ਼ਾਇਦ। ਇਹ 'ਚ ਗੋਹੇ ਦੀਆਂ ਪਾਥੀਆਂ, ਇਹਨੂੰ ਪਿੰਡ ਦੀ ਰੂੜੀ ਕਹਿੰਦੇ ਨੇ। ਜਿਹੜੇ ਆਪਣੇ ਘਰ ਦਾ ਗੋਹਾ ਹੁੰਦਾ ਪਸ਼ੂਆਂ ਦਾ, ਉਹ ਇੱਥੇ ਗੇਰਿਆ ਜਾਂਦਾ ਹੈ ਅਤੇ ਉਹਦੇ ਸਮੇਂ ਦੇ ਮੁਤਾਬਕ ਉਹਨੂੰ ਫਿਰ ਖੇਤ 'ਚ ਪਾਇਆ ਜਾਂਦਾ। ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆਪਾਂ ਨੂੰ ਫੇਰ ਆ ਗਈ। ਆਪਾਂ ਗੇੜਾ ਗੂੜਾ ਖਾ ਕੇ ਫਿਰ ਉੱਥੇ ਪਹੁੰਚ ਗਏ। ਇੱਧਰ ਸਾਈਡ ਦੇ ਉੱਤੇ ਬੱਚੇ ਕੁਛ ਬੰਟੇ ਵੀ ਖੇਡ ਰਹੇ ਨੇ। ਪੁਰਾਣੀਆਂ ਖੇਡਾਂ ਹਜੇ ਵੀ ਪਿੰਡਾਂ 'ਚ ਹੈਗੀਆਂ ਨੇ। ਦੇਖੋ ਜੀ, ਗੁਰਦੁਆਰਾ ਸਾਹਿਬ ਦੀ ਇਮਾਰਤ ਆਪਾਂ ਨੂੰ ਦਿਖ ਰਹੀ ਹੈ। ਆਪਾਂ ਫਿਰ ਘੁੰਮ ਘੁਮਾ ਕੇ ਉਸੇ ਸੜਕ 'ਤੇ ਪਹੁੰਚ ਗਏ। ਇਹ ਪਿੰਡ ਦਾ ਪੂਰਾ ਗੇੜਾ ਖਾ ਲਿਆ ਆਪਾਂ ਨੇ ਜੀ। ਲਓ ਜੀ, ਆਪਾਂ ਪੀੜੀ ਗਲੀ 'ਚੋਂ ਨਿਕਲ ਅੰਦਰ ਗਏ ਸੀ, ਵਾਪਸ ਆ ਗਏ। ਅਤੇ ਹੁਣ ਆਪਾਂ ਸ਼ਾਇਦ ਇੱਕ ਗਲੀ ਹੋਰ ਰਹਿ ਗਈ ਹੈ ਮੈਨੂੰ ਲੱਗਦਾ ਹੈ, ਉਹ ਵੀ ਦੇਖ ਹੀ ਲਈਏ। ਮੈਨੂੰ ਲੱਗਦਾ ਵੀ ਕਿਤੇ ਆਪਾਂ ਗਲੀ ਕੋਈ ਭੁੱਲ ਗਏ। ਆਪਾਂ ਘੁੰਮਦੇ ਘੁਮਾਉਂਦੇ ਫਿਰ ਉੱਥੇ ਪਹੁੰਚ ਗਏ। ਹੁਣ ਐ ਵੀ ਉਹ ਪਹਿਲਾਂ ਬੰਦੇ। ਨਮਸਕਾਰ ਜੀ। ਲਓ ਜੀ, ਪਿੰਡ ਦੇ ਸਿਆਣੇ ਬੰਦੇ ਵੀ ਖੜ੍ਹੇ ਨੇ ਜੀ ਹੁਣ ਇਸੇ ਜਗ੍ਹਾ 'ਤੇ। ਆਹ ਦਰਵਾਜ਼ਾ ਆਪਾਂ ਫੇਰ ਪਹੁੰਚ ਗਏ ਜੀ। ਤੀਸਰੀ ਚੌਥੀ ਵਾਰ ਆਪਾਂ ਨੂੰ ਫੇਰ ਉਹੀ ਦਰਵਾਜ਼ਾ ਮਿਲ ਰਿਹਾ। ਆਪਾਂ ਇਸੇ ਤੋਂ ਸੜਕ ਤੋਂ ਫੇਰ ਵਾਪਸ ਆ ਗਏ। ਹੁਣ ਆਪਾਂ ਚੱਲਾਂਗੇ ਜੀ ਅਗਲੇ ਪਿੰਡ ਨੂੰ।
ਇਹ ਘੁੰਮਦੇ ਘੁਮਾਉਂਦੇ ਆਪਾਂ ਪਿੰਡ ਤੋਂ ਫਿਰ ਉਸੇ ਰੋਡ 'ਤੇ ਪਹੁੰਚੇ ਹਾਂ। ਇਹੀ ਰੋਡ ਉਹੀ ਸਮਾਣਾ ਭਵਾਨੀਗੜ੍ਹ ਦਰਵਾਜ਼ੇ 'ਤੇ ਪਹੁੰਚ ਸਕਦੀ ਹੈ, ਪਰ ਆਪਾਂ ਉੱਥੇ ਨਾ ਜਾਂਦੇ ਹੋਏ ਇੱਧਰੋਂ ਆਪਾਂ ਕਾਨਗੜ੍ਹ ਨੂੰ ਮੁੜਾਂਗੇ। ਇੱਧਰਲਾ ਪਿੰਡ ਹੈ ਜੀ ਕਾਨਗੜ੍ਹ, ਤਕਰੀਬਨ ਪੰਜ ਤੋਂ ਛੇ ਕਿਲੋਮੀਟਰ ਦੂਰ ਹੈ। ਸਾਈਡ 'ਤੇ ਆ ਗਿਆ ਜੀ ਕੋਈ ਟੈਂਟ ਹਾਊਸ। ਥੋੜ੍ਹਾ ਜਿਹਾ ਪਾਣੀ ਸੜਕ ਦੇ ਉੱਤੇ ਪਾਣੀ ਖਿਲ ਰਿਹਾ ਪਿਆ। ਬਾਕੀ ਸਾਫ ਸਫਾਈ ਸੋਹਣੀ ਹੈ ਪਿੰਡ ਦੀ ਜੀ। ਲਓ ਜੀ, ਹੁਣ ਆਪਾਂ ਚੱਲ ਗਏ ਜੀ ਪਿੰਡ ਕਾਨਗੜ੍ਹ ਨੂੰ। ਆਹ ਦੇਖੋ, ਸਾਈਡਾਂ ਦੇ ਉੱਤੇ ਖੇਤ ਹਰੇ ਭਰੇ, ਕਣਕ ਲੱਗੀ ਹੋਈ ਹੈ। ਸੜਕ ਵੀ ਵਧੀਆ ਹੈ ਜੀ, ਸਾਫ ਸੁਥਰੀ। ਤਕਰੀਬਨ ਪੰਜ ਤੋਂ ਛੇ ਕਿਲੋਮੀਟਰ ਦੂਰ ਪਿੰਡ ਕਾਨਗੜ੍ਹ ਹੈ। ਇੱਧਰ ਗੁਰਦੁਆਰਾ ਸਾਹਿਬ ਅਤੇ ਇਹ ਆ ਗਿਆ ਜੀ ਖੇਡ ਦਾ ਮੈਦਾਨ। ਇਹ ਪਿੰਡ ਦਾ ਖੇਡ ਦਾ ਮੈਦਾਨ ਹੈ। ਜਦੋਂ ਇਹ ਬਣਿਆ ਸੀ ਬਹੁਤ ਸੋਹਣਾ ਸੀ। ਇਹਦੀ ਚਾਰ ਦੀਵਾਰੀ ਵੀ ਹੌਲੀ ਹੌਲੀ ਢਹਿ ਢੇਰੀ ਹੋ ਗਈ ਹੈ ਜੀ ਕੁਛ। ਮੈਦਾਨ ਵੀ ਰਿਪੇਅਰ ਭਾਲ ਰਿਹਾ। ਇਹ ਪਿੰਡ ਦੇ ਪੰਚਾਇਤ ਨੂੰ ਬੇਨਤੀ ਹੈ, ਮੈਦਾਨ ਨੂੰ ਦੁਬਾਰਾ ਵਧੀਆ ਕੀਤਾ ਜਾਵੇ ਤਾਂ ਕਿ ਪਿੰਡ ਦੇ ਬੱਚੇ ਇੱਥੇ ਖੇਡ ਸਕਣ। ਬਹੁਤ ਸੋਹਣੀ ਜਗ੍ਹਾ ਹੈ ਜੀ। ਅਤੇ ਆਪਾਂ ਚੱਲੇ ਹਾਂ ਹੁਣ ਪਿੰਡ ਕਾਨਗੜ੍ਹ ਨੂੰ।